ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਦਾਤ ਛਕਾ ਕੇ ਸਾਨੂੰ ਸਿੰਘ ਸਜਾਇਆ ਗਿਆ, ਖਾਲਸੇ ਸਜਾਏ ਗਏ, ਤਾਂ ਸਾਨੂੰ ਆਖਿਆ ਗਿਆ ਕਿ ਜਿਹੜੇ ਗੁਰੂ ਹੈ ਉਹ ਤੁਹਾਡੇ ਮਨ ਦੀ ਜੋਤ ਪ੍ਰਗਟ ਕਰਾਉਣਗੇ। ਤੇ ਅਸੀਂ ਆਮ ਤੌਰ ਤੇ ਇਹ ਰੀਤ ਬਣਾ ਲਈ, ਪਰੰਪਰਾ ਬਣਾ ਲਈ ਕਿ ਜਿਹੜੇ ਪੰਜ ਪਿਆਰੇ ਗੁਰੂ ਰੂਪ ਹੁੰਦੇ ਨੇ, ਉਹ ਹੀ ਸਾਡੇ ਮਨ ਦੀ ਜੋਤ ਪ੍ਰਗਟ ਕਰਾਉਂਦੇ ਨੇ। ਪਰ ਉਸ ਵੇਲੇ ਵੀ ਦੇਖਿਆ ਗਿਆ ਕਿ ਕਈ ਜਿਹੜੇ ਹੈਗੇ ਆ, ਕਈ ਸੰਸਥਾਵਾਂ ਜਿਹੜੀਆਂ ਹੈਗੀਆਂ, ਉਹ ਕਹਿੰਦੇ ਅਸੀਂ ਮਨ ਦੀ ਜੋਤ ਪੰਜ ਪਿਆਰੇ ਇੱਕ ਵਾਰ ਕਰਾ ਦੇਣਗੇ, ਨਹੀਂ ਕੀਤੀ ਜਾ ਰਹੀ ਹੁੰਦੀ। ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ, ਉਹ ਸਾਨੂੰ ਕਿੱਦਾਂ ਕਹਿੰਦੇ ਨੇ ਕਰਨੀ, ਵੀ ਕਿਹੜੇ ਗੁਰੂ ਨੇ ਕਿੱਦਾਂ ਪ੍ਰਗਟ ਕਰਾਉਣੀ ਹੈਗੀ ਆ, ਉਹ ਕੀ ਆ ਕਿ ਅਸੀਂ ਅੰਮ੍ਰਿਤ ਤਾਂ ਸਾਨੂੰ ਛਕਣਾ ਹੀ ਪੈਣਾ। ਅਸੀਂ ਕਿਤੋਂ ਵੀ ਜਿੱਥੋਂ ਮਰਜ਼ੀ ਅੰਮ੍ਰਿਤ ਛਕ ਸਕਦੇ, ਕਿਸੇ ਵੀ ਸੰਸਥਾ 'ਤੇ ਜਾ ਕੇ। ਜਿਸ ਵੇਲੇ ਅੰਮ੍ਰਿਤ ਛਕ ਲਿਆ ਹੈਗਾ ਆ, ਤਾਂ ਸਾਨੂੰ ਇਹ ਕਿਹਾ ਜਾਂਦਾ ਕਿ ਪਹਿਲਾਂ ਤੁਸੀਂ ਇੱਕ ਤਨ ਦੀਆਂ ਰਹਿਤਾਂ ਆ ਉਹ ਰੱਖੋ, ਮਨ ਦੀਆਂ ਰਹਿਤਾਂ ਰੱਖੋ। ਮਨ ਦੀਆਂ ਰਹਿਤਾਂ ਦੱਸਣ ਦੀ ਬਜਾਏ ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਅੱਜ ਤੋਂ ਬਾਅਦ ਗੁਰੂ ਮੰਨਿਓ। ਹੁਣ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਜੋਤੀ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੇ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਹੜਾ ਸ਼ਬਦ ਗੁਰੂ ਹੈ ਉਹ ਕਿਸ ਤਰ੍ਹਾਂ ਪ੍ਰਗਟ ਹੋਏਗਾ, ਫਿਰ ਸਾਡੇ ਮਨ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਹੀਂ ਕਿੱਦਾਂ ਪ੍ਰਗਟ ਹੁੰਦੀ ਹੈਗੀ ਆ, ਉਹਦਾ ਜੋ ਹੈ ਉਹ ਇਹ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਪੌਣ ਗੁਰੂ ਦੇ ਨਾਲ ਅਸੀਂ ਜੁੜ ਗਏ ਕਿ ਹਵਾ ਸਾਡੇ ਅੰਦਰ ਗਈ, ਬਾਹਰ ਆਉਂਦੀ ਆ, ਇਹਦਾ ਅਸੀਂ ਅਭਿਆਸ ਕੀਤਾ ਕਿ ਜਿਸ ਵੇਲੇ ਇਹ 'ਤੇ ਤੁਸੀਂ ਅਭਿਆਸ ਕਰੋਗੇ, ਵਾਹਿਗੁਰੂ, ਤੁਹਾਡਾ ਸੁੱਤਾ ਮਨ ਜਾਗ ਪਿਆ, ਸਿਮਰ ਸਿਮਰ ਗੁਰ ਆਪਣਾ ਸੋਇਆ ਮਨ ਜਗਾਈ। ਜਦੋਂ ਇਹ ਜਾਗ ਪਿਆ, ਆਪਣੇ ਅੰਦਰੋਂ ਸਹਿਜ ਧੁਨ ਤੁਹਾਨੂੰ ਸੁਣਾਈ ਦੇਗੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਗੁਰੂ ਜਿਹੜਾ ਸੀਗਾ ਤੁਹਾਡਾ, ਜਿਸ ਵੇਲੇ ਇਹ ਮਿਲਿਆ, ਇਹਨੇ ਤੁਹਾਡੇ ਮਨ ਦੀ ਜੋਤ ਪ੍ਰਗਟ ਕਰਾਉਣੀ ਆ। ਉਹ ਹੁਣ ਕਿੱਦਾਂ ਹੋਏਗੀ? ਕਿਉਂਕਿ ਇਹ ਹੈ ਤੇ ਪੰਜ ਤੱਤਾਂ ਦੀ ਹੈ ਨਾ, ਇਹ ਮਨ ਕਰਮਾ, ਇਹ ਮਨ ਧਰਮਾ, ਪੰਜ ਤੱਤ ਤੇ ਜਨਮਾ। ਪੰਜ ਤੱਤ ਸਾਡੇ ਪ੍ਰਕਾਸ਼ ਰੂਪੀ ਆ, ਸਾਡੇ ਅੰਦਰ ਹੈਗਾ ਆ। ਹੁਣ ਜਿਹੜਾ ਸਾਡੇ ਮਨ ਹੈਗਾ ਆ, ਮਨ ਵੱਖਰਾ ਆ, ਤਨ ਵੱਖਰਾ ਆ। ਤਨ ਛੂਟੇ ਮਨ ਕਹਾਂ ਸਮਾਈ। ਇਹ ਸਾਨੂੰ ਮਨ ਦੀ ਜੋਤ ਜਿਹੜੀ ਆ ਉਹ ਪ੍ਰਗਟ ਕਰਨੀ ਹੀ ਪੈਣੀ ਆ, ਤੇ ਕਿੱਦਾਂ ਕਰਨੀ ਆ? ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਨੇ ਕਿ ਜੋਤੀ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੇ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਸ ਵੇਲੇ ਤੁਸੀਂ ਸਹਿਜ ਧੁਨ ਆਪਣੇ ਅੰਦਰੋਂ ਸੁਣੋਗੇ, ਜੇਕਰ ਤੁਸੀਂ ਅੱਖਾਂ ਬੰਦ ਕਰਕੇ ਦੇਖੋਗੇ, ਤੁਹਾਨੂੰ ਬਕਾਇਦਾ ਪੰਜ ਤੱਤ ਜਿਹੜੇ ਹੈਗੇ ਆ ਉਹਨਾਂ ਦੇ ਰੰਗ ਦਿਖਾਈ ਦਿੰਦੇ ਨੇ। ਤੁਸੀਂ ਉਹ ਜਿਵੇਂ ਜਿਵੇਂ ਸਹਿਜ ਧੁਨ ਸੁਣੀ ਜਾਓਗੇ, ਆਪਣੇ ਅੰਦਰੋਂ ਅੰਮ੍ਰਿਤ ਰਸ ਪੀ ਜਾਓਗੇ, ਤਾਂ ਤੁਹਾਨੂੰ ਉਹ ਜਿਹੜਾ ਝੂਠਾ ਟਿਕੇ ਨਾ ਕੋਇ ਵਾਲੀ ਤੇ ਤੁਹਾਡੇ ਪੰਜੇ ਦੇ ਪੰਜੇ ਤੱਤ ਪਾਰ ਕਰ ਜਾਓਗੇ। ਅੱਗੇ ਫਿਰ ਤੁਹਾਨੂੰ ਅਰਬਦ ਨਰਬਦ ਧੰਧੂਕਾਰਾ ਹੁੰਦਾ ਹੈਗਾ ਆ, ਉਸ ਦੇ ਵਿੱਚ ਤੁਹਾਡੇ ਮਨ ਦੀ ਜੋਤ ਜਿਹੜੀ ਆ ਉਹ ਸਿਤਾਰੇ ਟਾਈਪ ਜਿਹੜੀ ਸੀਗੀ ਉਹ ਪ੍ਰਗਟ ਹੁੰਦੀ ਆ। ਪਹਿਲਾਂ ਉਹ ਥੋੜ੍ਹਾ ਛੋਟਾ ਜਿਹਾ ਸਿਤਾਰਾ ਹੁੰਦਾ, ਫਿਰ ਉਸ ਤੋਂ ਬਾਅਦ ਦੋ ਤਿੰਨ ਚਾਰ ਹੋ ਜਾਂਦੇ ਆ, ਫਿਰ ਉਹ ਜ਼ਿਆਦਾ ਹੋਰ ਵਧੀ ਜਾਂਦਾ, ਫਿਰ ਪ੍ਰਕਾਸ਼ ਬਣ ਜਾਂਦਾ, ਫਿਰ ਉਹ ਉੱਪਰ ਨੂੰ ਉੱਠਦਾ ਆਪਣੇ ਆਪ ਹੀ ਜਾਂਦਾ।
ਉਹ ਵੀ ਬਿਲਾਵਲ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਗੁਰਮੁਖ ਉੱਚਾ ਦੇਖ, ਉਹ ਆਪਣੇ ਆਪ ਹੀ ਜਾਂਦਾ ਹੈਗਾ, ਕਿਸੇ ਨੂੰ ਕੁਝ ਵੀ ਉੱਥੇ ਹੋਰ ਕਰਨ ਦੀ ਲੋੜ ਨਹੀਂ ਰਹਿੰਦੀ। ਜਿੰਨੇ ਚਿਰ ਤੱਕ ਸਹਿਜ ਧੁਨ ਨਹੀਂ ਸੁਣਦੇ, ਓਨੇ ਚਿਰ ਤੱਕ ਸਾਡੇ ਮਨ ਦੀ ਜੋਤ ਪ੍ਰਗਟ ਨਹੀਂ ਹੁੰਦੀ। ਅਸੀਂ ਆਪਣੇ ਅੰਦਰੋਂ ਅੰਮ੍ਰਿਤ ਪੀਵਾਂਗੇ, ਸਹਿਜ ਧੁਨ ਸੁਣਾਂਗੇ, ਤੇ ਫਿਰ ਇਹ ਜਿਹੜੀ ਮਨ ਦੀ ਜੋਤ ਸੀਗੀ, ਇਹ ਇਸ ਤਰੀਕੇ ਦੇ ਨਾਲ ਪ੍ਰਗਟ ਹੋਏਗੀ, ਆਤਮਾ ਦੇ ਨਾਲ ਜਾ ਕੇ ਰਲੇਗੀ। ਇੱਥੇ ਆਗਿਆ ਚੱਕਰ ਤੇ ਜਿਸ ਵੇਲੇ ਜਾ ਕੇ ਪਹੁੰਚਦੀ ਹੈਗੀ ਆ, ਉੱਥੇ ਫਿਰ ਇਹ ਕੁਝ ਚਿਰ ਰੁਕਦੇ ਆ, ਉੱਥੇ ਫਿਰ ਇਹ ਅਭਿਆਸ ਹੀ ਕਰੀ ਜਾਂਦੇ ਆ, ਤੇ ਫਿਰ ਇਹਨੇ ਆਪਣੇ 10ਵੇਂ ਦਵਾਰ ਦੇ ਵਿੱਚ, ਆਪਣੇ ਨਿਜ ਮਹਿਲ ਦੇ ਵਿੱਚ ਇਹਨੇ ਚਲੇ ਜਾਣਾ ਹੁੰਦਾ। ਅਸੀਂ ਇਹ ਅਭਿਆਸ ਕਰਨ ਦੇ ਵਾਸਤੇ ਅਸੀਂ ਆਮ ਤੌਰ ਤੇ ਆ ਜ਼ਰੂਰੀ ਜੋ ਸਾਨੂੰ ਸਿੱਖਾਂ ਨੂੰ ਜਾਂ ਹਰ ਇੱਕ ਬੰਦੇ ਨੂੰ, ਕੋਈ ਵੀ ਮਨੁੱਖ ਜਿਹੜਾ ਹੈਗਾ ਵੀ ਮਨ ਦੀ ਜੋਤ ਪ੍ਰਗਟ ਕਰ ਸਕਦਾ ਹੈਗਾ ਕਿ ਉਹ ਆਪਣੇ ਜਿਸ ਵੇਲੇ ਵੀ ਗੁਰਮੰਤਰ ਦ੍ਰਿੜ ਕਰੂਗਾ, ਆਪਣੇ ਧਰਮ ਦੇ ਵਿੱਚ ਦੀਨ 'ਚ ਪੂਰੀ ਤਰ੍ਹਾਂ ਰਹਿਣਾ ਪੈਣਾ ਹੈਗਾ ਆ। ਤੁਸੀਂ ਦੇਖੋ, ਇੱਕ ਹੋਰ ਚੀਜ਼ ਆ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਕਿ ਵੀਰ ਜਿਹੜੇ ਆਪਣੇ ਰੋਮ ਕਟਾ ਦਿੰਦੇ ਨੇ, ਪਰ ਜਿੰਨੇ ਵੀ ਭਗਤ ਜਨ ਹੋਏ ਆ, ਕੋਈ ਰੋਮਾਂ ਤੋਂ ਬਿਨਾਂ ਹੋਇਆ? ਚਾਹੇ ਰਾਮਚੰਦਰ ਜੀ ਸੀਗੇ ਸਾਡੇ, ਸ਼੍ਰੀ ਰਾਮਚੰਦਰ ਜੀ, ਫਿਰ ਜਿਹੜੇ ਸੀਗੇ ਵਿਸ਼ਨੂੰ ਜੀ, ਬ੍ਰਹਮਾ ਜੀ ਤੇ ਸ਼ਿਵ ਜੀ ਮਹਾਰਾਜ, ਭਗਤ ਰਵਿਦਾਸ ਜੀ, ਜਿੰਨੇ ਵੀ ਭਗਤ ਜਨ ਹੋਏ ਨੇ, ਸਾਰੇ ਕੇਸਧਾਰੀ ਹੋਏ ਨੇ। ਹਜ਼ਰਤ ਮੁਹੰਮਦ ਸਾਹਿਬ ਜੀ, ਉਹ ਵੀ ਦੇਖ ਲਓ ਵੀ ਇਹ ਕੇਸਧਾਰੀ ਹੋਏ ਨੇ। ਸਾਨੂੰ ਆਪਣੇ ਜਿਹੜਾ ਹੈਗਾ ਪਹਿਲਾਂ ਆਪਣੇ ਰਹਿਤਾਂ ਵਿੱਚ ਆਉਣਾ ਪਏਗਾ ਨਾ। ਅਸੀਂ ਆਪਣਾ ਦੀਨ ਗਵਾਇਆ ਦੁਨੀ, ਸੋ ਅਸੀਂ ਦੁਨੀ ਵਿੱਚ ਰਹਿ ਕੇ ਆਪਣਾ ਅਸੀਂ ਧਰਮ ਹੀ ਗਵਾਈ ਬੈਠੇ ਹੈਗੇ ਹਾਂ ਤੇ ਮਨ ਦੀ ਜੋਤ ਪ੍ਰਗਟ ਕਰਾਉਣ ਦੇ ਵਾਸਤੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਠੱਗ ਹੋਈ ਜਾਣ ਲੱਗੇ ਹੈਗੇ ਹਾਂ। ਇਸ ਕਰਕੇ ਸਾਵਧਾਨ ਹੋ ਕੇ ਜਿਹੜੀ ਚੀਜ਼ ਸਾਨੂੰ ਅਸਲੀ ਹੈ ਕਿ ਮਨੁੱਖ ਨੇ ਕਿੱਦਾਂ ਆਪਣੇ ਮਨ ਦੀ ਜੋਤ ਪ੍ਰਗਟ ਕਰਨੀ ਆ, ਉਹ ਆਪਣੇ ਧਰਮ ਦੇ ਵਿੱਚ ਆ ਕੇ ਉਸ ਨੂੰ ਇਹ ਪ੍ਰਗਟ ਕਰ ਸਕਦਾ। ਇਹ ਕੋਈ ਵੀ ਬੰਦਾ ਕਰ ਸਕਦਾ, ਕਿਤੇ ਵੀ ਕਰ ਸਕਦਾ ਹੈਗਾ ਆ। ਇਹ ਹੈ ਕਿ ਜੋਤੀ ਜੋਤ ਹੈ ਸੋਇ ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ, ਸਾਰਿਆਂ ਦੇ ਵਿੱਚ ਆ, ਉਹ ਪ੍ਰਕਾਸ਼ ਕੀਤਾ ਜਾ ਸਕਦਾ। ਜਿਹਨੂੰ ਨਹੀਂ ਪਤਾ ਲੱਗਾ, ਉਹ ਟੈਲੀਫੋਨ ਤੇ ਵੀ ਕੰਟੈਕਟ ਕਰ ਸਕਦੇ ਨੇ, 9095900084। ਦੂਸਰਾ ਨੰਬਰ 9779141501। ਜੇਕਰ ਕਿਸੇ ਨੇ ਆਣ ਕੇ ਵੀ ਪ੍ਰੈਕਟੀਕਲ ਕਰਨਾ ਹੋਵੇ ਤਾਂ Bhai Gurmail Singh Mand ਇਹ ਤੇ ਆ ਸਕਦੇ, YouTube ਤੇ ਆ ਕਿ Bhai Gurmail Singh Mand, ਇਹ ਤੇ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਜਿਹੜਾ ਹੈਗਾ ਤੁਸੀਂ ਇਹ ਜ਼ਰੂਰ ਕਰੋ ਕਿ ਹਰ ਇੱਕ ਬੰਦਾ ਕੋਈ ਵੀ ਆਪਣੇ ਮਨ ਦੀ ਜੋਤ ਪ੍ਰਗਟ ਕਰ ਸਕਦਾ, ਇਹ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।